ਸਾਰਾ ਜਿੱਥੇ ਬਰਨਾਲਾ ਚੌਂਕ ਤੇ ਨਾਕਾ ਲਾਇਆ ਹੋਇਆ ਹੈ, ਕਈ ਸਿਲੰਡਰ ਵੀ ਭੰਨੇ ਗਏ ਨੇ, ਉਹਦੇ ਬਾਰੇ ਆਮ ਪਬਲਿਕ ਨੂੰ ਕੀ ਕਹਿਣਾ ਚਾਹੋਗੇ?
ਅ, ਮਾਨਯੋਗ ਐਸਐਸਪੀ ਸਾਹਿਬ ਮਾਨਸਾ ਸ੍ਰੀ ਭਗੀਰਥ ਮੀਨਾ ਜੀ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਉੱਤੇ ਜਿਹੜਾ ਹੈ ਸਾਡਾ ਪਿਛਲੇ ਇੱਕ ਹਫ਼ਤੇ ਤੋਂ ਸਪੈਸ਼ਲ ਨਾਕਾਬੰਦੀ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਜਿਹੜੇ ਮਾੜੇ ਅਨਸਰ ਨੇਗੇ ਜਾਂ ਹੁੱਲੜਬਾਜ਼ ਨੇ, ਮੋਟਰਸਾਈਕਲ ਪਟਾਕੇ ਮਾਰਦੇ ਨੇ ਜਾਂ ਮੋਡੀਫਾਈ ਜਿਨ੍ਹਾਂ ਨੇ ਆਪਣੇ ਵਹੀਕਲ ਕੀਤੇ ਥਾ, ਉਹਨਾਂ ਦੀ ਜਿਹੜੀ ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਉਸੇ ਚੈਕਿੰਗ ਤਹਿਤ ਅੱਜ ਇੱਥੇ ਨਾਕਾਬੰਦੀ ਕੀਤੀ ਗਈ ਸੀਗੀ ਤੇ ਪੰਜ ਜਿਹੜੇ ਹੈਗੇ ਐਨਫੀਲਡ ਦੇ ਮੋਟਰਸਾਈਕਲ ਦੇ ਜਿਹੜੇ ਮੋਡੀਫਾਈ ਸਲੈਂਸਰ ਉਤਾਰੇ ਗਏ ਨੇ, ਜਿਨ੍ਹਾਂ ਨੂੰ ਮੌਕੇ ਤੇ ਡਿਸਟਰੋਏ ਕੀਤਾ ਗਿਆ।
ਸਰ, ਹੋਰ ਕੋਈ ਗੱਡੀਆਂ ਦੇ ਕਿਸੇ ਚਲਾਨ ਵੀ ਕੀਤੇ ਗਏ ਨੇ?
ਹਾਂਜੀ, ਇੱਕ ਗੱਡੀ ਦਾ ਚਲਾਨ ਕੀਤਾ ਜੀ।
ਹੋਰ ਸ਼ਹਿਰ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤਾਂ ਕਿ ਪੀਸਫੁਲ ਰਹੇਗਾ?
ਬਿਲਕੁਲ, ਮੈਂ ਜੋ ਅਹ, ਸ਼ਹਿਰ ਦੇ ਵਸਿੰਦੇ ਨੇ, ਭਿੱਖੀ ਸ਼ਹਿਰ ਦੇ ਨਾਗਰਿਕ ਨੇ, ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਨਿਧੜਕ ਰਹੋ ਤੁਸੀਂ, ਬੇਫਿਕਰ ਹੋ ਕੇ ਰਹੋ। ਜੋ ਵੀ ਤੁਹਾਨੂੰ ਕੋਈ ਅਹ, ਇੱਥੇ ਮਾੜਾ ਅਨਸਰ ਸ਼ਹਿਰ ਦੇ ਵਿੱਚ ਦਿਖਦਾ, ਕੋਈ ਨਸ਼ਾ ਵੇਚਦਾ ਜਾਂ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ, ਉਹਦੀ ਜਿਹੜੀ ਸੂਚਨਾ ਸਾਡੇ ਸਰਕਾਰੀ ਨੰਬਰ ਹੈਗੇ ਆ ਥਾਣੇ ਦੇ ਤੇ ਇੱਕ ਸੌ ਬਾਰਾਂ ਹੈ ਤੇ ਸਾਡੇ ਇੱਕ ਸੇਫ ਪੰਜਾਬ ਦੀ ਹੈਲਪਲਾਈਨ ਨੰਬਰ ਹੈ, ਉੱਥੇ ਸਾਨੂੰ ਜਿਹੜਾ ਹੈਗਾ ਬੇਝਿਜਕ ਹੋ ਕੇ ਸਾਨੂੰ ਜਿਹੜੀ ਸੂਚਨਾ ਦਿਓ ਤਾਂ ਜੋ ਆਪਣਾ ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ ਜਿਹੜੀ, ਉਹਨੂੰ ਆਪਾਂ ਕਾਮਯਾਬ ਕਰ ਸਕੀਏ।